ਹਾਂਜੀ, ਹੁਣ ਗੁਰੂ ਮਹਾਰਾਜ ਅੱਗੇ ਉਹ ਚੀਜ਼ ਦਾ ਸਵਾਲ ਪੁੱਛਦੇ ਨੇ ਜੀ, ਸਮਝਾ ਕੇ ਵੀ ਜਿਹੜੀ ਧਰਤੀ ਆ ਉਹ ਪ੍ਰਭੂ ਪਰਮਾਤਮਾ ਦੇ ਆਸਰੇ 'ਤੇ ਹੈ। ਇਹ ਅੱਗੇ ਸਵਾਲ ਹੈ ਜੀ, ਆਓ ਦੇਖੀਏ ਕੀ ਸਮਝਾ ਰਹੇ ਨੇ ਵੀ ਤੁਸੀਂ ਆਪਣੇ ਮਨ ਦੇ ਨਾਲ ਦੇਖੋ। ਮਹਾਰਾਜ ਕਹਿੰਦੇ ਨੇ ਜੇ ਕੋ ਬੁੱਝੈ ਹੋਵੇ ਸਚਿਆਰ। ਠੀਕ ਹੈ ਜੀ, ਜੇ ਕੋ ਬੂਝੈ ਹੋਵੇ ਸਚਿਆਰ। ਮਹਾਰਾਜ ਕਹਿੰਦੇ ਨੇ ਜੇ ਕੋਈ ਮਨੁੱਖ ਬੁੱਝੈ ਭਾਵ ਬੁੱਝ ਲਵੇ, ਸਮਝ ਲਵੇ, ਜਾਣ ਲਵੇ ਇਹ ਚੀਜ਼ ਨੂੰ, ਠੀਕ ਹੈ, ਹੋਵੇ ਹੋ ਜਾਵੇ ਕੀ ਸਚਿਆਰ, ਸੱਚ ਦਾ ਧਾਰਨੀ ਹੋ ਜਾਵੇ, ਠੀਕ ਆ, ਭਾਵ ਉਹਨੂੰ ਅਸਲੀਅਤ ਸਮਝ ਲੱਗ ਜਾਵੇ। ਜੇ ਕੋ ਬੁੱਝੈ ਹੋਵੇ ਸਚਿਆਰ, ਠੀਕ ਹੈ, ਭਾਵ ਜੇ ਕੋਈ ਮਨੁੱਖ ਪ੍ਰਭੂ ਪਰਮਾਤਮਾ ਦੀ ਇਸ ਗੱਲ ਨੂੰ ਸਮਝ ਲਵੇ, ਫਿਰ ਉਹ ਉਸ ਨੂੰ ਪ੍ਰਭੂ ਪਰਮਾਤਮਾ ਦੇ ਇਸ ਨਿਯਮ ਦੀ ਸੋਝੀ ਹੋ ਜਾਂਦੀ ਹੈ, ਠੀਕ ਹੈ, ਕਿ ਪ੍ਰਭੂ ਪਰਮਾਤਮਾ ਹੀ ਧਰਤੀ ਦਾ ਆਸਰਾ ਹੈ, ਬਲਦ ਨਹੀਂ, ਠੀਕ ਹੈ। ਹੁਣ ਜਦੋਂ ਜੇ ਕੋ ਬੁੱਝੇ, ਜੇ ਕਿਸੇ ਮਨੁੱਖ ਨੇ ਇਹ ਗੱਲ ਸਮਝ ਲਈ ਤਾਂ ਉਹ ਸਚਿਆਰਾ ਹੋ ਜਾਊਗਾ, ਭਾਵ ਉਸ ਨੂੰ ਸੱਚ ਪਤਾ ਲੱਗ ਜਾਊਗਾ, ਉਸ ਨੂੰ ਗਿਆਨ ਮਿਲ ਜਾਊਗਾ, ਠੀਕ ਹੈ। ਨਹੀਂ ਤਾਂ ਕੀ ਹੋਵੇਗਾ, ਗੁਰੂ ਮਹਾਰਾਜ ਸਵਾਲ ਕਰਦੇ ਨੇ, ਜਿਹਨੇ ਬੁੱਝ ਲਿਆ ਉਹਨੂੰ ਤਾਂ ਨੌਲੇਜ ਮਿਲ ਗਈ, ਉਸ ਨੂੰ ਤਾਂ ਸਮਝ ਪੈ ਗਈ, ਉਸ ਨੂੰ ਤਾਂ ਪਰਮਾਤਮਾ ਦੇ ਇਸ ਨਿਯਮ ਦਾ ਪਤਾ ਲੱਗ ਗਿਆ। ਨਹੀਂ ਤਾਂ ਮਹਾਰਾਜ ਕਹਿੰਦੇ ਨੇ ਵੀ ਤੁਸੀਂ ਸੋਚ ਕੇ ਦੱਸ, ਉਹ ਮੇਰੇ ਮਨਾ ਸੋਚ ਕੇ ਦੇਖ, ਜੇ ਤੂੰ ਇਹ ਗੱਲ ਨਹੀਂ ਸੁਣਦਾ, ਨਹੀਂ ਸਮਝਦਾ, ਸੋਚ ਕੇ ਦੇਖ। ਆਓ ਦੇਖੀਏ ਮਹਾਰਾਜ ਕੀ ਪੁੱਛਦੇ ਨੇ ਸਾਨੂੰ, ਕੀ ਗੱਲਾਂ ਕਰਦੇ ਨੇ ਸਾਡੇ ਨਾਲ।